Brought you by Silverpumps. Top quality और consistent performance के लिए सिर्फ Silverpumps नाम याद रखना। आराम में पनवाड़ कर रहा। यानी गर्मी के बावजूद उसे थे बैठे हुए। बहुत मंदपा की गल्ला है। एक पास तो तासीन, एट्टे-बेट्टे संकट का सामना कर रहे हो। वो बार जोन भी पंजाब है। ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਨਿਜ਼ਾਇਲ ਕੋਈ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰਦੇ ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਆਂ ਆਰਮੀ ਦਾ ਸਹਿਯੋਗ ਕਰਦੇ ਤੇ ਦੂਜੇ ਪਾਸੇ ਆ ਜਿਹੜਾ ਸਾਨੂੰ ਮਰਿਆ ਹੋਇਆ ਜਿਹੜਾ ਸੰਗ ਇਹ ਤੜਕੀ ਇਹ ਆ ਜਾਂਦੇ ਆ ਕੋਈ ਸਾਕਾ ਦੇ 6:30 ਵਜੇ ਆ ਕੇ ਕਿਤੇ ਰਾਤ ਨੂੰ 1:00 ਵਜੇ ਆ ਕੇ ਅਸੀਂ ਹੁਣ ਡੇਟ ਖੋਲ੍ਹਦੇ ਆਂ ਫੇਰ ਖੋਲ੍ਹਦੇ ਆਂ ਜਦਕੇ ਹਾਈ ਕੋਰਟ ਨੇ 28 ਤਰੀਕ ਦੇਤੀ ਸਾਰੇ ਲੀਗਲੀ ਅਸੀਂ ਸਾਕੇ ਪੱਤਰੀ ਸਹੀ ਨੇ ਪਰ ਪਤਾ ਨਹੀਂ ਕਿਉਂ ਜਿੱਦ ਫੜੀ ਹੋਈ ਹੈ ਕਿ ਆ ਪਾਣੀ ਇਥੋਂ ਲੈਣੇ ਲੈਣ ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਣੀ ਹੈ ਤੀਜੀ ਵਾਰ ਮੈਨੂੰ ਇੱਥੇ ਆਉਣਾ ਪੈ ਗਿਆ ਤੀਜੀ ਵਾਰ ਹੁਣ ਕਿ ਕਿਹੜੀ ਲੜਾਈ ਲੜੀਏ ਮੈਨੂੰ ਸਮਝਿਆ ਉਧਰਲੀ ਲੜਾਈ ਲੜੀ ਜਾਂ ਲੜੀ ਫਿਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਰਡਰ ਦਿਖਾ ਦਿਓ ਕਿੱਥੇ ਲਿਖਿਆ ਹਾਈ ਕੋਰਟ ਨੇ ਪਾਣੀ ਚੱਕੋ ਰਾਜਸਥਾਨ ਨੇ ਕੱਲ ਆਰਮੀ ਦੀ ਰਿਕੁਐਸਟ ਸੀਗੀ ਕਿ ਰਾਜਸਥਾਨ ਚ ਆਰਮੀ ਕਾਫੀ ਫੌਜ ਲਾਤੀ ਗਈ ਹੈ ਜੋ ਉਥੇ ਪੀਣ ਵਾਲੇ ਪਾਣੀ ਦੀ ਘਾਟ ਅਸੀਂ ਇਹ ਰਾਤੋ ਰਾਤ ਉਹਨੂੰ ਅਸੀਂ ਆਪਣੇ ਹਿੱਸੇ ਚ ਪਾਣੀ ਦੇ ਆਰਮੀ ਵਾਸਤੇ ਖੂਨ ਵੀ ਹਾਜ਼ਰ ਹੈ ਪਾਣੀ ਦੀ ਗੱਲ ਪਰ ਆ ਨਹੀਂ ਆ ਜਿਹੜਾ ਤੱਕਾ ਕਰਦੇ ਅਸੀਂ ਆਪਣੇ ਹਿੱਸੇ ਚੋਂ ਦਿੱਤਾ ਹਰੀ ਕੇ ਪੱਤਨ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਣ ਵਾਸਤੇ ਪਰ ਅੱਜ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸ ਸਾਡੇ ਐਨਸੀਸੀ ਐਨਐਸਐਸ ਨਹਿਰੂ ਯੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਇਹ ਬੀਵੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਭਾਜਪੀ ਦੇ ਤੜਕੇ ਇੱਥੇ ਆ ਜਾਂਦੇ ਆ ਤਸੋ ਕਿੱਥੇ ਕਿੱਥੇ ਪੈਰਾ ਦੇ ਇਹ ਮਨੂ ਇਹ। ਉਹ ਖੱਟਰ ਹੋਰੀ ਉੱਪਰੋਂ ਇੱਜਾ ਦਾ ਸਵਾਲ ਬਣਾਈ ਬੈਠੇ ਨੇ। ਪਤਾ ਨਹੀਂ 8 ਦਿਨਾਂ 'ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ 'ਚ ਮੱਕ ਜੂ ਬੈਠਦੇ ਨੇ ਉਹਨਾਂ ਨੂੰ ਬੈਪੇ ਪਾਣੀ ਮਿਲ ਜੂਗਾ ਇਹਨਾਂ ਨੂੰ। ਐਸ ਮੌਕੇ ਤੇ ਟੁਕ ਟੁਕੇ ਨਾ ਕਰਨ। ਕਿ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ। ਪਰ ਇਹ ਵੀ ਸਾਡੀ ਲੜਾਈ ਹੈ। ਜੇ ਸਾਡੀ ਹੋਲ ਕਾਈ ਹੈ ਨਾ ਤਾਂ ਵੀ ਸਾਡੀ ਲੜਾਈ ਪਾਣੀ ਦੀਗੀ ਬੜਾਈ ਸਾਡੀ ਹੋ ਗਈ। ਬਹੁਤ ਧੰਨਵਾਦ ਤੁਸੀਂ ਆ ਜਾਂਦੇ ਹੋ। ਤੁਸੀਂ ਚੱਕੰਦੇ ਹੋ। ਤੋਂ ਮੁੜ ਜਾਂਦੇ ਨੇ। ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ। ਦਿਖਾ ਦਿਓ। ਨਾ ਜੀ। ਉਹ ਦੋ ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਕੋਈ ਮੀਟਿੰਗਾਂ ਕੀਤੀਆਂ। ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰਨ ਨੂੰ। ਤੋਂ BBMB ਦੀਆਂ ਘਟਿਆ ਹਰਕਤ ਜਿਹੜੀ ਹੈ। ਬੰਦ ਹੋਣੀ ਚਾਹੀਦੀ ਹੈ ਕਿ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਇੱਥੇ ਤਾਂ ਬੈਠੇ ਲਾਉਣਾ ਤੇ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਬੰਨਾ ਤਾਪੁਰ ਕੰਡੀ ਵੀ ਅੱਜ ਕੋਲੋਂ ਦੇਖੇ ਗਏ ਨੇ ਅੰਜੀ ਸਾਗਤ ਉੱਥੇ ਡਰੋਨ ਖੰਡ ਪੰਦੇ ਸੀ ਤਾਂ ਸਾਨੂੰ ਤੁਸੀਂ ਇੱਥੇ ਬਿਠਾ ਲੇ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਹਾਪਨ ਹੋਵੇ ਕੌਣ ਜ਼ਿੰਮੇਵਾਰ ਹੋਊਗਾ ਫਿਰ ਬੀਜੇਪੀ ਬੀਬੀਐਮ ਵੀ ਕਦੇ ਚੇਅਰਮੈਨ ਭੇਜਦਾ ਕਦੇ ਕੋਈ ਭੇਜਦਾ ਕਦੇ ਕੋਈ ਭੇਜਦਾ ਨਹੀਂ ਚੱਲੂਗਾ ਇਹ ਤਾਂ ਕੋਈ ਮੈਨੂੰ ਤੁਹਾਡੇ ਤੇ ਯਕੀਨ ਆ ਤੁਸੀਂ ਆ ਗਏ ਹੋ ਇੱਥੇ ਤਾਂ ਮੈਂ ਉਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪੜਚੀ ਪਾਓ ਇਹਨਾਂ ਜਿਹੀ ਅਸੀਂ ਆਪਣੇ ਬੱਚਾ ਆਪਣੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਇਂ ਕਿਉਂ ਪਰਚੀ ਪਾਈਏ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਆਏ ਨੇ ਤੁਸੀਂ ਕਾਗਜ਼ ਲੈ ਆਓ ਮੈਂ ਮੰਨ ਜੂਗਾ ਸਰ ਵਿਆਹ ਪਾ ਕਾਗਜ਼ਾ ਜੇ ਇਨੀ ਤਰੀਕ ਤੱਕ ਪਾਣੀ ਪਟੋ ਅਦੇ ਲੋਥੇ ਲੋਹਾਂ ਜਾ ਵੜਦੇ ਨੇ ਉੱਥੋਂ ਕੋਲਾਂ ਵੀ ਨਾ ਕਰ ਸਵੇਰਿਆ ਜੁੱਥੇ ਉੱਥੋਂ ਫੜਦੇ ਨੇ ਜੇ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ ਵੀ ਨਹੀਂ ਵੜਨ ਦਿੰਦੇ ਸਾਨੂੰ ਕਿਉਂ ਬਾਰ ਬਾਰ ਤੰਗ ਕਰਦੇ ਹੋ ਕਿਉਂ ਸਾਡੇ ਸਬਰਦਾਨ ਭਿਆਨ ਲੈਨੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਣਿਓ ਕਰ ਲੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੇ ਕੋਸ਼ਿਸ਼ ਕਰਦਾ ਹਾਂ ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਕਿਹਨੇ ਰੱਖ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਇਕੱਲੇ ਧਰ ਨਹੀਂ ਉਹਨਾਂ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੋਈ ਗੱਲ ਨਹੀਂ ਸੀ 하게 ਉਹ ਜ਼ਰੂਰ ਤੇ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦਾ ਵੀ ਵਿਚਾਰੇ ਆ ਕਿੰਨੇ ਕਿਤੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਬਸ ਬੁੱਡੇ ਨਾਲੇ ਤੇ ਬੈਹ ਗਏ ਕਦੇ ਕਿਤੇ ਬੈਹ ਗਏ ਕਦੇ ਕਿਤੇ ਬੈਹ ਕਿਤੇ ਨੇ ਕੋਈ ਨੋ ਚ ਮਿਲਿਆ ਕੋਈ ਤਮ ਬਸ ਬਸ ਉਹ ਤਾਂ ਹੁਣ ਦਸ ਚਲਾਉਂਦੇ ਆ ਕੰਨਾਂ ਦਾ ਸੋਣੇ ਚੱਲ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜੂਗਾ ਕੌਣ ਕਿੱਥੇ ਖੜਾ ਹੋਂ ਉਹ ਤੇ ਸੀ ਨਹੀਂ ਹੈਗੇ ਨਾ ਸਹੀ ਗੱਲ ਹੈ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਤੇ ਇੱਥੇ ਮੁਸ਼ਕਲ ਹੈ ਤਾਂ ਤੋ ਕਰਮੀ ਵਿੰਡੋਟਾ ਅਗੜਾ ਜਾਂ ਕਰ ਲੇ ਜੀ ਪੋੜੇ ਕਰ ਲੈਂਦੇ ਉੱਤੇ ਹਾਂਜੀ ਕਿੰਨਾ ਕੰਮ ਆਉਂਦਾ ਵਾ ਆ ਗੱਲ ਸੱਚ ਕਟੋ-ਕਟੇ ਬੰਨਣੀ ਚਾਹੀਦੀ ਮਾਮਾ ਭੈਣਾ ਆ ਮਾਮਾ ਭੈਣਾ ਆ ਗਏ ਉਹ ਦਿਨ ਭਾਰੀ ਗਿੰਤੀ ਚਾਹੀਦੀ ਆਉਣ ਨੇ ਦਿੱਤਾ ਨਹੀਂ ਥੁੱਲਿਆਂ ਦੀ ਫਿਕਰ ਕਰਨ ਵਾਲੀ ਆ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਹੈ ਚੜਾ ਦੇਾਂਗੇ ਖੋਪਰੀ ਹੈ ਚਲੋ ਆਈ ਆਈ ਹੋਏ ਦੇ ਦਣਾ ਨਹੀਂ ਕੋਈ ਗੱਲ ਨਹੀਂ ਹਰਜੂਤ ਪੈਂਚੀ ਇੱਥੇ ਖੜੇ ਆ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਆ মিডিਆ ਹੈਗੇ ਆ ਤੇ ਪੁਲਿਸ ਹੈਗੇ ਆ ਤੇ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੀ ਮੰਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਗੜ ਛਕਾਉਣ ਵਾਲੀ ਧਰਤੀ ਹੈ ਕਿਹੜਾ ਕੋਣ ਕੰਮ ਕਰਦਾ ਹਾਂ ਔਹ ਥੋੜੇ ਨਾਲ ਮੈਂ ਹੁਣ ਥੋੜੇ ਮੀਡੀਆ ਨੂੰ ਸੰਬੋਧਨ ਕਰਕੇ ਥੋੜੇ ਬਾਅਦ ਮੈਂ ਇਹਨਾਂ ਦੇ ਆਪਸਾਂ ਨਾਲ ਗੱਲ ਕਰਦਾ ਮੈਂ ਇੱਥੇ ਹਾਂ ਮੈਂ ਇੱਥੇ ਰਹੂੰਗਾ ਮੈਂ ਪਤਾ ਕਰਦਾ ਕਿਤੇ ਦੁਬਾਰੇ ਨਾ ਇੱਧਰੋਂ ਗੱਡੀਆਂ ਕਿ ਚੱਲਣ ਦੇ ਨੂੰ ਮੈਂ ਚਲਾ ਜਾਣਾ ਫੇਰ ਆ ਜੰਦਾ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਚਾ ਇੱਧਰੋਂ ਉੱਧਰ ਚੱਲੀਏ ਔਰ ਕੀ ਕਰੀਏ ਟਿੱਕ ਟਿੱਕ ਇਹ ਵੀ ਵੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀਆਂ ਹੈ ਹਾਂ ਮੈਨੂੰ ਪਤਾ ਹੈ ਮੈਨੂੰ ਪਤਾ ਹੀ ਹੋ ਮੈਂ ਇੱਧਰ ਨੂੰ ਆਇਆ ਮੈਂ ਕਿਤੇ ਔਰ ਜਾਣਾ ਸੀ ਤਾਂ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਤਾਂ ਤਹਿਨਾ ਪ੍ਰਸ਼ੰਸਾ ਕਰਦਾ ਦੌਰ ਦਾ ਨਾਂ ਲਾ ਦੋ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੇਰਿਬ ਆਰੰਭ ਮੈਂ ਧੰਨਵਾਦ ਕਰਦਾ ਇਨੀ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਕੱਤੇ ਹੋਏ ਬਹੁਤ ਮੰਡਪਾਗੀ ਗੱਲ ਹੈ ਇੱਕ ਪਾਸੇ ਤਾਂ ਅਸੀਂ ਏਡੇ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਹਾਂ ਉਹ ਵਾਰ ਜ਼ੋਨ ਵੀ ਪੰਜਾਬ ਹੈ ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਨਿਜ਼ਾਇਲ ਕੋਈ ਹਰ ਰੋਜ਼ ਰਾਤ ਨੂੰ ਹੋਇਆ ਟੈਕ। ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਹਾਂ ਆਰਮੀ ਦਾ ਸਹਿਯੋਗ ਕਰਦੇ। ਤੇ ਦੂਜੇ ਪਾਸੇ ਆਹ ਜਿਹੜਾ ਸਾਨੂੰ ਮਰਿਆ ਹੋਇਆ ਜਿਹੜਾ ਸੰਗ ਇਹ ਤੜਕੀ ਇਹ ਆ ਜਾਂਦੇ ਆ। ਕੋਈ ਸਾਕਾ ਤੇ 6:30 ਵਜੇ ਆ ਕੇ ਤੇ ਰਾਤ ਨੂੰ 1:00 ਵਜੇ ਆ ਕੇ ਅਸੀਂ ਹੁਣ 1:30 ਖੁੱਲ੍ਹੇ ਦੇਖੋ ਜਦ ਕਿ ਹਾਈ ਕੋਰਟ ਨੇ 28 ਤਰੀਕ ਦੇਤੀ। ਸਾਰੇ ਲੀਗਲੀ ਅਸੀਂ ਸਾਕੇ ਪੱਤਰੀ ਸਹੀ ਨੇ। ਪਰ ਪਤਾ ਨਹੀਂ ਕਿਉਂ ਜਿੱਦ ਫੜੀ ਹੋਈ ਐ। ਕਿ ਆ ਪਾਣੀ ਇਥੋਂ ਲੈਣੇ ਨੇ। ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਣੀ ਐ। ਤੀਜੀ ਵਾਰ ਮੈਨੂੰ ਇੱਥੇ ਆਉਣਾ ਪੈ ਗਿਆ। ਤੀਜੀ ਵਾਰ ਹੋ ਗਿਆ। ਹੁਣ ਕਹੇ ਕੀ ਕਿਹੜੀ ਲੜਾਈ ਲੜੀ ਐ ਮੈਨੂੰ ਸਮਝਿਆ। ਉਧਰਲੀ ਲੜਾਈ ਲੜੀ ਜਾਂ ਲੜੀ। ਫੇਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਰਡਰ ਦਿਖਾਤਾ ਤਿਓ? ਕਿੱਥੇ ਲਿਖਾਇ ਕੋਰਟ ਨੇ ਪਾਣੀ ਚੋ। ਰਾਜਸਥਾਨ ਨੇ ਕੱਲ ਆਰਮੀ ਦੀ ਰਿਕਵੈਸਟ ਕੀਤੀ ਕਿ ਰਾਜਸਥਾਨ ਚ ਆਰਮੀ ਕਾ ਫੌਜ ਲਾਤੀ ਗਈ ਹੈ ਉਹ ਉਥੇ ਪੀਣ ਵਾਲੇ ਪਾਣੀ ਦੀ ਘਾਟ ਹੈ ਅਸੀਂ ਰਾਤੋ ਰਾਤ ਉਹਨਾਂ ਨੂੰ ਸੀ ਆਪਣੇ ਹਿੱਸੇ ਚ ਪਾਣੀ ਦਿੱਤਾ ਆਰਮੀ ਵਾਸਤੇ ਖੂਨ ਵੀ ਆਜ ਰਿਹਾ ਪਾਣੀ ਦੀ ਘਾਟ ਪਰ ਆ ਨਹੀਂ ਆ ਜਿਹੜਾ ੱੱਕਾ ਕਰਦੇ ਅਸੀਂ ਆਪਣੇ ਹਿੱਸੇ ਚ ਦਿੰਦਾ ਹਰੇ ਕੇ ਪੱਤਰ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਣ ਵਾਸਤੇ ਔਰ ਅੱਜ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸ ਸਾਡੇ ਐਨਸੀਸੀ ਐਨਐਸਐਸ ਨੇਰੂ ਯੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਇਹ ਬੀਵੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਤੜਕੇ ਇੱਥੇ ਆ ਜਾਂਦੇ ਤਸੂ ਕਿੱਥੇ ਕਿੱਥੇ ਪੈ ਰਹੇ ਦੀ ਇਹ ਮੈਨੂੰ ਹੈ ਉਖੱਤਰ ਹੋਰੀ ਉਪਰੋਂ ਇੱਜਾ ਦਾ ਸਵਾਲ ਬਣਾਈ ਬੈਠੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੱਕ ਜੂ ਬੈਠਦੇ ਨੇ ਉਹਨਾਂ ਨੂੰ ਬੈਪੇ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟਕਟੂਕਟੇ ਨਾ ਕਰਨ ਤੇ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜੇ ਸਾਡੀ ਉਹ ਲੜਾਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਵੀ ਬੜਾਈ ਸਾਡੀ ਉਹ ਵੀ ਹੈ ਤੁਹਾਡਾ ਧੰਨਵਾਦ ਤੁਸੀਂ ਆ ਜੰਨੇ ਉਸਿੱਤ ਚੱਕੰਦੇਓ ਤੋਂ ਮੁੜ ਜਾਂਦੇ ਨੇ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ ਦੋ ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਕੋਈ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰਨ ਨੂੰ ਤੇ ਉਹ ਬੀਬੀਐਮ ਵੀ ਦੀਆਂ ਘਟੀਆਂ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਕਿ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਇੱਥੇ ਪਾ ਦੇ ਲੋ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਪੰਨ ਤਾਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ ਅੰਜੀ ਸਾਕਤ ਉੱਤੇ ਡਰੋਨ ਘੁੰਮ ਰਹੇ ਸੀ ਤਾਂ ਸਾਨੂੰ ਤੁਸੀਂ ਇੱਥੇ ਬਿਠਾ ਰਖਿਆ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਹੱਪਨੂਗਾ ਕੌਣ ਜ਼ਿੰਮੇਵਾਰ ਹੋਊਗਾ ਫਿਰ ਭਾਜਪੀ ਬੀਬੀਐਮਬੀ ਕਦੇ ਚੇਅਰਮੈਨ ਭੇਜਤਾ ਅਰਾ ਕਦੇ ਕੋਈ ਪੇਤਾ ਕਦੇ ਕੋਈ ਪੇਤਾ ਨਹੀਂ ਚੱਲੂਗਾ ਇਹ ਤਾਂ ਕੋਈ ਮੈਨੂੰ ਤੁਹਾਡੇ ਤੇ ਯਕੀਨ ਆ ਖੁਸ਼ੀ ਆ ਗਿਆ ਉੱਥੇ ਤਾਂ ਮੈਂ ਉਪਰੋਂ ਵੀ ਥੋੜ੍ਸੇ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪੱਛੇ ਪਾਓ ਕੀ ਗਲਤੀ ਆ ਸੀ ਆਪਦੇ ਬੱਚਾ ਤੇ ਆਪਦੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਇਤੇ ਕਿਉਂ ਪੱਛੇ ਪਈਏ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਇਹਨੇ ਤੁਸੀਂ ਕਾਗਜ਼ ਲੈ ਆਓ ਮੈਂ ਮਾਨੀ ਜੂਗਾ ਸਰ ਵੀ ਆ ਪਾ ਕਾਗਜ਼ ਜੇ ਇੰਨੀ ਤਰੀਕ ਤੱਕ ਪਾਣੀ ਪਟੋ। ਕਦੇ ਲੋ ਉੱਥੇ ਲੋ ਹਾਂ ਜਾ ਵੜਦੇ ਨੇ। ਉੱਥੋਂ ਕੋਲਾਂਗੇ ਨਾ। ਸਵੇਰਿਆ ਜੇ ਉੱਥੇ ਉੱਥੋਂ ਫਟੇ ਨੇ। ਜੇ ਤੁਹਾਨੂੰ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ। ਵੀ ਨਹੀਂ ਵੜਨ ਦਿੰਦੇ ਸਾਨੂੰ ਕਿਉਂ बार-बार ਤੰਗ ਕਰਦੇ ਹੋ? ਕਿਉਂ ਸਾਡੇ ਸਰਵਧੰਨ ਧਿਆਨ ਲੈਂਦੇ ਹੋ? ਤੁਸੀਂ ਬਹੁਤ ਗਲਤ ਕਰ ਰਹੇ ਹੋ। ਬਹੁਤ ਜ਼ਿਆਦਾ ਗਲਤ ਨਿੰਦਣੀਆਂ ਕਰ ਰਹੇ ਹੋ। ਜੀ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਪਹੁੰਚਾਉਣ ਦੇ ਖਰਚਾ ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਜੀ ਨੇ ਨਾ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇਥੋਂ ਉਹਨਾਂ ਦੀ ਹੁਣ ਇਥੋਂ ਉਹਨਾਂ ਦੀ ਜਿੰਦਾਬਾਦ ਇਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰ ਨਹੀਂ ਲਾਣ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੁਗਲਨੀਅ ਸੀ ਅਗੇ ਕੋਈ ਜ਼ਰੂਰਤ ਨਹੀਂ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੁਣ ਪਾਣੀ ਕੀ ਦਾ ਵਿਚਾਰੇ ਖੇਤਾਂ ਦੇ ਵਿਚਾਰੇ ਆ ਅਧਰਿਕ ਤੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਕਦੇ ਢੁੱਡੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਕਦੇ ਕਿਤੇ ਬੈਹ ਕਿਤੇ ਨੇ ਕੋਈ ਨੋ ਚ ਮਿਲਿਆ ਕੋਈ ਤਮ ਬਸ ਨਾ ਸੋਤਾ ਹੁਦਦ ਚਲਾਉਂਦੇ ਆ ਕੰਨਾਂ ਦਾ ਸੋਣੇ ਚੱਲ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜੂਗਾ ਕੌਣ ਕਿੱਥੇ ਖੜਾ ਹੋ ਉਹ ਐਂ ਤੇ ਇਸੀ ਨਹੀਂ ਹੈਗੇ ਨਾ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ। ਇੱਥੇ ਉਹ ਮੁਸ਼ਕਲ ਹੈ ਤਾਂ ਉਹ ਕਰਮੀ। ਵਿੰਡੋਟਾਂ ਅਗੜਿਆ ਕਰਦੇ ਜੀ ਪੋੜੇ ਕਰ ਲੈਂਦੇ ਉੱਤੇ। ਹਾਂਜੀ। ਕਿੰਨਾ ਕੰਮ ਆਉਂਦਾ। ਵਾਹ ਆ ਗੱਲ ਸੱਚ ਕਟੋ-ਕਟੇ ਬੰਨਣੀ ਚਾਹੀਦੀ। ਮਾਮਾ ਭੈਣਾ ਆਇਆ ਮਾਮਾ ਭੈਣਾ ਆ ਗਏ। ਉਹ ਦਿਨ ਭਾਰੀ ਗਿੰਤੀ ਚਾਹੀਦੀ ਆ। ਕੌਣ ਨੇ ਦਿੱਤਾ ਨਹੀਂ। ਤੁੱਲਿਆਂ ਦੀ ਫਿਕਰ ਕਰਨ ਵਾਲੀ ਐ। ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹ ਇਹ ਤਾਂ ਕੋਈ ਹੋਰ ਲੜਾਈ ਹੈ ਚੜਾ ਦੇ ਆਗੇ ਖੋਖਰੇ ਹੈ ਚਲੋ ਆਈ ਆਈ ਹੋਏ ਦੇਣਾ ਨਹੀਂ ਕੋਈ ਗੱਲ ਨਹੀਂ ਖਰਜੋਤ ਪੈਂਚੀ ਤੇ ਖੜੇ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ মিডিਆ ਹੈਗੇ ਤੇ ਪੁਲਿਸ ਹੈਗੇ ਤੇ ਕੋਈ ਕਿਸੇ ਕਿਸਮ ਦੀ ਘਾਟ ਨਹੀਂ ਆਉਂਦੀ ਮੰਗਾਂਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ ਕਿਤੇ ਕੋਣ ਵੀ ਕਮਰਤੀ ਬਣ। ਹਾਂ ਓਨੇ ਨਾਲ ਮੈਂ ਹੁਣ ਤੁਹਾਡੇ ਮੀਡੀਆ ਨੂੰ ਸੰਬੋਧਨ ਕਰਕੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਆਪਸ ਨਾਲ ਗੱਲ ਕਰਾਂ ਤਾਂ ਮੈਂ ਇੱਥੇ ਹਾਂ। ਮੈਂ ਇੱਥੇ ਰਹੂੰਗਾ। ਮੈਂ ਪਤਾ ਕਰਦਾ ਕਿਤੇ ਦੁਬਾਰੇ ਨਾਲ ਇੱਧਰੋਂ ਗੱਡੀਆਂ ਕਿ ਖੜ੍ਹ ਰਹੀਆਂ ਨੇ ਜਿਹਨੂੰ ਮੈਂ ਚਲਾ ਜਾਣਾ ਫੇਰ ਆ ਜਾਂਦਾ। ਪਹਿਲਾਂ ਪਤਾ ਕਰ ਲੈਂਦੇ ਹਾਂ ਹੈ ਤਾਂ ਨਹੀਂ ਉੱਥੇ। ਚਾ ਇੱਧਰੋਂ ਤੱਕ ਚੱਲੀਏ। ਔਰ ਕੀ ਕਰੀਏ ਇਹ ਬੀਬੀ ਵੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਮੈਨੂੰ ਪਤਾ ਹੈ ਮੈਨੂੰ ਪਤਾ ਹੀ ਹੋ ਮੈਂ ਇੱਧਰ ਨੂੰ ਆਇਆ ਮੈਂ ਅੱਜ ਕਿਤੇ ਹੋਰ ਜਾਣਾ ਸੀ ਤਾਂ ਨ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਤਾਰਦੀ ਨਾ ਪ੍ਰਸ਼ੰਸਾ ਕਰਦਾ ਦੂਰ ਦਾ ਨਾਰਾ ਲਾ ਦੇ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੇਰਿ